ਲੈ ਵੀ ਅੱਜ ਦਾ ਵਲੋਗ ਸਟਾਰਟ ਆਪਾਂ ਇੱਕ ਐਕਸਪੈਰੀਮੈਂਟ ਹੀ ਕਰਨਾ, ਜਿਹਦੇ ਵਿੱਚ ਆਪਾਂ ਬਰਗਰ ਵਾਲਾ ਬਣਾਉਂਦੇ ਆ ਨਾ, ਯਾਨੀ ਕਿ ਸੈਂਡਵਿਚ ਵਗੈਰਾ ਬਣਾਉਂਦੇ ਆ। ਉਹਦੇ ਵਿੱਚ ਅੱਜ ਬਣੂਗਾ ਐਗ ਬ੍ਰੈਡ, ਐਗ ਸੱਚੋ ਬਰਗਰ।
ਆਮਲੇਟ ਬਰਗਰ। ਉਹ ਆ ਪਾ ਦੀ।
ਘਿਓ ਲਾ ਪਹਿਲਾਂ ਇਹਦੇ 'ਚ, ਪਹਿਲਾਂ ਥੋੜ੍ਹਾ ਜਿਹਾ ਘਿਓ ਲਾ ਲੈਣਾ। ਘੱਟ ਪਾਈਏ ਵੀਰੇ ਥੋੜ੍ਹਾ ਜਿਹਾ ਹੁਣ, ਹਨਾ।
ਨਹੀਂ।
ਲੈ ਵੀ ਜਿਹੜਾ ਆਮਲੇਟ ਦਾ ਪੈਟਰਨ ਬਣਾਇਆ ਸੀ ਅਸੀਂ ਪਾਤਾ ਇਹਦੇ ਉੱਤੇ। ਥੋੜ੍ਹੀ ਜਿਹੀ ਕਾਲੀ ਮਿਰਚ ਹੈਗੀ ਆ, ਇਹ ਥੋੜ੍ਹਾ ਜਿਹਾ ਨਮਕ ਪਾਵਾਂਗੇ ਉੱਤੇ। ਇੱਕ ਹੋਰ ਤੀ ਡੱਬੀ,
ਇੱਕ ਹੋਰ ਸੀਗੀ ਤੇ
ਇਹਨੂੰ ਆਪਾਂ ਬੰਦ ਕਰ ਦਾਂਗੇ, ਪੰਜ ਮਿੰਟ ਲਈ ਰੱਖ ਲਾਂਗੇ। ਤੇ ਨਾਲ ਆਹ ਡਬਲ ਰੋਟੀ ਲੈ, ਇਹਦੇ ਉੱਤੇ ਸੌਸ ਲਾ ਕੇ ਰੱਖ। ਜਾਂ ਧਨੀਏ ਦੇ ਪੱਤੇ ਤੋੜ ਕੇ ਲੈ ਗਿਆ। ਇਹਦੇ ਉੱਤੇ ਸੌਸ ਲੱਗ ਚੁੱਕੀ ਆ। ਧਨੀਏ ਦੇ ਪੱਤੇ ਤੋੜਨ ਲਈ ਅਸੀਂ ਉੱਥੇ ਹੀ ਵੀਰ ਕੋਲੇ ਪਹੁੰਚ ਗਏ। ਵੀਰ ਵੱਲੋਂ ਧਨੀਆ ਤੋੜਿਆ ਗਿਆ। ਤੋੜ ਲਾ ਵੀਰੇ ਪੱਤੇ। ਉਹ ਬਰੋਕਲੀ ਲੈ, ਬਰੋਕਲੀ ਤੋੜ ਦੋ ਕੁ ਦਾਣੇ। ਉਹਦੇ ਬਾਈ ਮੋਟਰ ਤੇ ਹੀ ਬਰਗਰ ਚੱਲੂ ਕਰਾਂ ਦੈੜ ਦੈੜ। ਅਸੀਂ ਖੇਤ ਤੋੜ ਲਾ ਇਹ, ਥੋੜ੍ਹੀ ਜਿਹੀ ਤੋੜ ਲਾ, ਥੋੜ੍ਹੀ ਜਿਹੀ। ਨਮਨ ਵੱਲੋਂ ਬਰੋਕਲੀ ਤੋੜੀ ਗਈ ਹੈ, ਲਿਆ ਕੇ ਇਹਨੂੰ ਲੱਗ ਗਈ ਸੌਸ। ਬਾਅਦ ਚ ਆਪਾਂ ਇਹ 'ਚ ਸਰਫ ਫੇਰ ਦਾਂਗੇ ਨਾ, ਘੈਂਟ ਬਣ ਜੇ ਵੀਡੀਓ।
ਦੋ ਵਜੇ।
ਦੋ ਘੰਟੇ, ਦੋ ਘੰਟੇ,
ਕਹੇ ਹੁਣੇ ਬਣਾ ਦੇ ਕੇ ਫਿਰ ਜਾਣਾ ਫਿਰ ਅਸੀਂ
ਦੋ ਘੰਟੇ।
ਹਾਂ ਜਾ ਕਹਿ ਦੇ, ਕਹਿ ਦੇ ਕਿ ਹੁਣੇ ਬਣਾ ਲਓ।
ਮੈਂ ਤੇ ਮੋੜ ਤੋਂ
ਮੋੜ ਤੇ ਫਿਰ ਰਹਿਣ ਦੇ, ਕੋਈ ਨਾ, ਫਿਰ ਬਾਅਦ ਚੋਂ ਖਾ ਲਾਂਗੇ। ਦੋ ਵਜੇ ਬਣਾ ਲਈ ਉਹ ਤੋਂ।
ਕਹਿੰਦੇ ਦੋ ਘੰਟੇ ਤੱਕ
ਇਹ 'ਚ ਧਨੀਆ ਪਾਤਾ, ਇਹਦੇ ਉੱਤੇ ਰੱਖ ਵੀਰੇ ਬਰੋਕਲੀ ਥੋੜ੍ਹੀ ਜਿਹੀ।
ਠੀਕ ਹੈ ਜੀ।
ਹਾਂ ਹਾਂ ਤੇ ਆਹ ਆਪਣਾ ਜਿਹੜਾ ਸੈਟਅਪ ਆ, ਆਹ ਬਣਿਆ ਪੂਰਾ ਘੈਂਟ।
ਹੈਲੋ।
ਕੱਟ ਗਿਆ ਲੈ
ਨਿਕਲਣੀ ਪਤਾ।
ਤੋਤੇ ਦੀ। ਧੋਣ ਧੂਣ ਦਾ ਕੋਈ ਹਿਸਾਬ ਕਿਤਾਬ ਨਹੀਂ ਸਾਡਾ।
ਬਰੋਕਲੀ।
ਲਓ ਜੀ, ਆਪਣਾ ਜਿਹੜਾ ਪੈਟਰਨ ਆ ਪੂਰਾ, ਆਹ ਦੇਖੋ ਤੁਸੀਂ ਕਿਆ ਚੀਜ਼ ਬਣੀ ਆ ਬਾਈ।
ਐਨ ਪੋਲਾ ਹੋ ਗਿਆ।
ਰਾੜਾਂ ਕਿ ਇੱਕਣੇ ਵਧੀਆ
ਤੁਹਾਡੀ ਮਰਜ਼ੀ ਹੈ, ਦੇਖੋ।
ਘੈਂਟ ਬਣੂਗਾ ਇੱਕਣ।
ਮੰਮੀ ਨੇ
ਇਹ
ਉਹ ਫੜ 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 ਫੜ, ਇਹਦੇ ਉੱਤੇ ਰੱਖ ਦੇ, ਇਹਦੇ ਇਹਦੇ ਉੱਤੇ ਬਰਾ, ਇਹਦੇ ਉੱਤੇ ਰੱਖ ਡਬਲ ਰੋਟੀ ਤੇ।
ਡਬਲ ਰੋਟੀ ਦੇ।
ਹਾਂ, ਡਬਲ ਰੋਟੀ ਤੇ ਰੱਖ ਦੇ। ਬਾਈ ਅੱਜ ਅਸੀਂ ਵਿਹਲੇ ਤੀ, ਅੱਜ ਅਸੀਂ ਕਿਹਾ ਬਲੌਗ ਬਣਾਉਣਾ। ਆਹ ਲਓ ਬਈ, ਇਹਦੇ ਬਾਅਦ ਅਸੀਂ ਇਹਨੂੰ ਇਹਦੇ ਵਿੱਚ ਰੱਖਤਾ, ਫਿਰ ਇਹਨੂੰ ਥੋੜ੍ਹਾ ਜਿਹਾ ਹੋਰ ਦੱਬ ਕੇ ਰੱਖਾਂਗੇ ਦੋ ਕੁ ਮਿੰਟ। ਬਸ ਦੋ ਬਣ ਗਏ, ਇਹਦੇ ਬਾਅਦ ਸਾਡਾ ਕੰਮ ਖਤਮ ਆ, ਅਸੀਂ ਵਿਹਲੇ ਆ। ਠੀਕ ਆ ਜੀ। ਆ ਜੌਂਡੀਅਰ ਕੋਲੇ ਖੜਾਇਆ ਸਾਡਾ
ਵਕਤ ਵਾਲਾ ਜੋੜਿਆ ਹੈ, ਪੂਰਾ ਮਿਕਸ ਕਰਤਾ ਸਾਰਾ ਕੁਝ।
ਵੀਰ ਨੇ ਪੈਟਰਨ ਥੋੜ੍ਹਾ ਜਿਹਾ ਹੋਰ ਬਣਾਤਾ ਗਾੜਾ, ਇਹ 'ਚੋਂ ਇੱਕ ਬਣ ਜੂ ਵੀਰੇ, ਹਨਾ।
ਉਹ ਕਰ, ਇਹਨੂੰ ਮਿਕਸ ਕਰ ਦੇ।
ਲੋਕੀ ਮੇਰਾ ਰਹਿ ਗਿਆ, ਲੋਕੀ ਮੇਰਾ ਰਹਿ ਗਿਆ, ਤੇਰਾ ਬਣ ਚੁੱਕਿਆ।
ਹਾਂ, ਉਹ ਮਿਕਸ ਕਰ ਦੇ ਕਰ ਦੇ।
ਮਿਕਸ ਕਰ ਦਈਏ ਵੀਰੇ ਇਸ ਨੂੰ।
ਆਹ ਦੇਖ ਬਾਈ, ਬਣੀ ਆ ਗੱਲਬਾਤ ਐਂਡ।